ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰ ਦਿਆਂਗੇ ਕਣਕ ਦੇ ਆਖਰੀ ਪਾਣੀ ਦੀ, ਵੀ ਆਪਾਂ ਨੂੰ ਕਦੋਂ ਤੱਕ ਇਹਨੂੰ ਲਾ ਲੈਣਾ ਚਾਹੀਦਾ ਹੈਗਾ ਤੇ ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈ ਗਿਆ ਉਹਨਾਂ ਦੀ ਜਿਹੜੀ ਗਿੱਲ ਹੈ ਉਹ ਕਿੰਨਾ ਕੁ ਸਮਾਂ ਵਾਹਣ ਦੇ ਵਿੱਚ ਟਿਕਦੀ ਹੈ, ਕੀ ਆਪਾਂ ਨੂੰ ਜਿਹੜਾ ਮਾੜਾ ਮੋਟਾ ਕਿਣਮਣ ਕਣੀ ਹੋਈ ਹੈ ਵੀ ਪਾਣੀ ਦੀ ਜ਼ਰੂਰਤ ਨਹੀਂ ਹੈਗੀ ਜਾਂ ਆਪਾਂ ਨੂੰ ਕਣਕ ਨੂੰ ਪਾਣੀ ਲਾਉਣ ਦੀ ਜ਼ਰੂਰਤ ਹੈਗੀ ਹੈ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਆਪਾਂ ਕਣਕ ਦੀ ਝਾੜ ਦੀ ਡਿਪੈਂਡ ਕਰੀਏ ਤਾਂ ਉਹ ਹੈਗਾ ਜੀ ਐਂਡ ਵਾਲਾ ਪਾਣੀ, ਜਿਹਨੂੰ ਆਪਾਂ ਕਹਿੰਦੇ ਆ ਵੀ ਆਖਰੀ ਪਾਣੀ। ਜੇ ਆਖਰੀ ਪਾਣੀ ਆਪਾਂ ਨਹੀਂ ਲਾਉਂਦੇ ਤਾਂ ਆਪਣਾ ਘੱਟੋ ਘੱਟ ਜਿਹੜਾ ਝਾੜ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਜਾਂਦਾ ਹੈ, ਕਿਉਂਕਿ ਮਾਰਚ ਮਹੀਨੇ ਦੇ ਵਿੱਚ ਜਿਹੜੀ ਹਵਾ ਉਹ ਵੀ ਖੁਸ਼ਕ ਹੋ ਜਾਂਦੀ ਹੈਗੀ। ਖੁਸ਼ਕ ਹੋਣ ਦੇ ਨਾਲ ਨਾਲ ਜਿਹੜਾ ਆਪਾਂ ਪਾਣੀ ਹੈ ਜਿਹੜਾ ਅਖੀਰਲਾ ਜੇ ਕਣਕ ਨੂੰ ਨਹੀਂ ਦਿੰਦੇ, ਕਈ ਵੀਰ ਕਹਿੰਦੇ ਵੀ ਸਾਡੀ ਕਣਕ ਤਾਂ ਅਜੇ ਗਿੱਲੀ ਹੈ ਜਾਂ ਕਿਸੇ ਇਲਾਕੇ ਦੇ ਵਿੱਚ ਥੋੜ੍ਹਾ ਮੋਟਾ ਕਣੀਆਂ ਪੈ ਗਈਆਂ। ਕਿਸਾਨ ਵੀਰੋ, ਜਿਹੜੀ ਮੀਂਹ ਹੈ, ਮੀਂਹ ਦੀ ਗਿੱਲ ਤਾਂ ਇੰਚ ਤੋਂ 1.5 ਕੁ ਇੰਚੀ ਜਿਹੜੀ ਵਿੱਚ ਜੇ ਜਾਂਦੀ ਹੈ, ਕੋਈ ਜ਼ਿਆਦਾ ਜਿਹੜਾ ਇਹਦਾ ਜ਼ਿਆਦਾ ਅਸਰ ਨਹੀਂ ਹੁੰਦਾ ਪਾਣੀ ਦਾ। ਉਹ ਜਦ ਹਵਾ ਚੱਲ ਪੈਂਦੀ ਹੈ 4-5 ਕੁ ਦਿਨਾਂ ਦੇ ਵਿੱਚ ਵਿੱਚ ਹੀ ਇਹਦੀ ਗਿੱਲ ਸੁੱਕ ਜਾਂਦੀ ਹੈ। ਕਈ ਵੀਰ ਦੇਖਦੇ ਨੇ ਵੀ ਜਿਵੇਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈ ਜਾਂਦੀਆਂ ਨੇ ਵੀ ਸਿਸਟਮ ਆ ਰਿਹਾ ਹੈਗਾ। ਕਿਸਾਨ ਭਰਾਵੋ, ਸਿਸਟਮ ਤਾਂ ਜਿਹੜੇ ਮਾਰਚ ਮਹੀਨੇ ਦੇ ਵਿੱਚ ਤੇ ਅਪ੍ਰੈਲ ਦੇ ਅੱਧ ਅਪ੍ਰੈਲ ਤੱਕ ਆਉਂਦੇ ਜਾਂਦੇ ਹੀ ਰਹਿੰਦੇ ਨੇਗੇ। ਕੋਈ ਜ਼ਿਆਦਾ ਜਿਹੜਾ ਭਾਰੀ ਸਿਸਟਮ ਹੈ ਜਿਹੜਾ ਉਹ ਨਹੀਂ ਹੁੰਦਾ ਵੀ ਜਿਵੇਂ ਜ਼ਿਆਦਾ ਵਰਖਾ ਹੋ ਗਈ ਜਾਂ ਫਿਰ ਪਾਣੀ ਦੇਣ ਦੀ ਜ਼ਰੂਰਤ ਹੀ ਨਹੀਂ ਹੈਗੀ। ਮਾੜੇ ਮੋਟੀਆਂ ਛਿੜਕਾਂ ਸੰਭਾ ਜਾਂ ਕਣੀਆਂ ਜੀਆਂ ਉਹ ਪੈ ਜਾਂਦੀਆਂ ਨੇਗੀਆਂ, ਉਹਦੇ ਨਾਲ ਕੋਈ ਜ਼ਿਆਦਾ ਜਿਹੜਾ ਆਪਾਂ ਨੂੰ ਕਣਕ ਦਾ ਜਿਹੜਾ ਆਪਣੀ ਗਿੱਲ ਹੈ ਜਿਹੜੀ ਉਹਦੇ ਨਾਲ ਨਹੀਂ ਬਣਦੀ। ਬਿਹਤਰ ਇਹੀ ਹੈ ਵੀ ਜਿਹੜੇ ਕਿਸਾਨ ਵੀਰ ਕਣਕ ਨੂੰ ਅਜੇ ਪਾਣੀ ਰਹਿੰਦਾ ਹੈਗਾ ਤਾਂ ਉਹ ਆਪਦਾ ਪਾਣੀ ਹੈ ਜਿਹੜਾ ਕਣਕ ਨੂੰ ਜ਼ਰੂਰ ਲਾ ਦੇਣ, ਕਿਉਂਕਿ ਇਸ ਟਾਈਮ ਹੈ ਜਿਹੜਾ ਆਪਣਾ ਦਾਣਾ ਬਣਨ ਦੀ ਪ੍ਰਕਿਰਿਆ ਚੱਲ ਰਹੀ ਹੈਗੀ ਤੇ ਕਈ ਵੀਰਾਂ ਦੇ ਜਿਵੇਂ ਦਾਣਾ ਪੂਰਾ ਸਬੂਤ ਬਣ ਗਿਆ ਤੇ ਉਹਦੇ ਵਿੱਚ ਜਿਹੜੀ ਦੋਦਾ ਸਟੇਜ ਹੈ, ਕਿਉਂਕਿ ਜੇ ਆਪਾਂ ਪਾਣੀ ਨਹੀਂ ਦੇਵਾਂਗੇ ਤਾਂ ਨਾੜ ਹੈ ਜਿਹੜਾ ਹਰਾ ਉਹ ਤੋਂ ਉਹ ਆਪਣਾ ਸੁੱਕਣਾ ਸਟਾਰਟ ਹੋ ਜਾਂਦਾ ਤੇ ਗਾਹਾਂ ਜਿਹੜੀ ਉਹਨੂੰ ਨਵੀਂ ਆ ਜਿਹੜੀ ਪਾਣੀ ਨੂੰ ਤਾਕਤ ਜ਼ਮੀਨ ਦੀ ਨਹੀਂ ਮਿਲਦੀ। ਇਸ ਕਰਕੇ ਆਪਣਾ ਜਿਹੜਾ ਝਾੜ ਹੈ ਘੱਟ ਜਾਂਦਾ ਕਿ ਦੇ ਦਾਣਾ ਹੈ ਜਿਹੜਾ ਉਹ ਮਾਜੂ ਪੈ ਜਾਂਦਾ ਹੈਗਾ। ਇਸ ਕਰਕੇ ਕਿਰਪਾ ਕਰਕੇ ਵੀ ਜਿਹੜੇ ਕਿਸਾਨ ਵੀਰ ਦਾ ਪਾਣੀ ਰਹਿੰਦਾ ਲਾਉਣ ਕਣੀਓ ਉਹ ਜ਼ਰੂਰ ਲਾ ਲੈਣ, ਇਸ ਕਰਕੇ ਵੀ ਆਪਣਾ ਜਿਹੜਾ ਝਾੜ ਹੈ ਉਹ ਨਾ ਘਟੇ। ਕਿਉਂਕਿ ਕਿਸਾਨ ਭਰਾਵੋ, ਅੱਜ 20 ਕੁ ਮਾਰਚ ਜਿਹੜੀ ਹੋ ਚੁੱਕੀ ਹੈਗੀ। 20 ਮਾਰਚ ਦੇ ਗੇੜ ਪੇੜ ਜੇ ਆਪਾਂ ਦੇਖੀਏ ਵੀ ਹਵਾ ਵੀ ਥੋੜ੍ਹੀ ਜਿਹੀ ਖੁਸ਼ਕ ਹੈ। ਜੇ ਆਪਾਂ ਤੋਂ ਥੋੜ੍ਹਾ ਜਿਹਾ ਜ਼ਿਆਦਾ ਭਰਵਾਂ ਪਾਣੀ ਵੀ ਪੈ ਜਾਊਗਾ, ਤਾਂ ਵੀ ਮੌਸਮ ਖੁਸ਼ਕ ਦੇ ਹੋਣ ਨਾਲ ਉਹ ਛੇਤੀ ਹੈ ਜਿਹੜਾ ਜੀਰ ਜਾਂਦਾ ਤੇ ਹਵਾ ਜਿਹੜੀ ਚੱਕ ਲੈਂਦੀ ਹੈਗੀ ਪਾਣੀ ਨੂੰ, ਤੇ ਉਹਦੇ ਨਾਲ ਨਾਲ ਆਪਣਾ ਵਾਹਣ ਹੈ ਜਿਹੜਾ ਬੱਤ ਆ ਜਾਂਦਾ ਹੈਗਾ। ਕਿਉਂਕਿ ਜੇ ਆਪਾਂ ਪਾਣੀ ਨਹੀਂ ਲਾਵਾਂਗੇ, ਐਂਡ ਵਾਲਾ ਪਾਣੀ ਹੈ ਜੀ ਇਹ, ਤਾਂ ਆਪਾਂ ਕਣਕ ਦੇ ਝਾੜ ਦੇ ਵਿੱਚ ਨੁਕਸਾਨ ਖਾ ਲਾਂਗੇ। ਸੋ ਕਿਰਪਾ ਕਰਕੇ ਜਿਹੜਾ ਪਾਣੀ ਜ਼ਰੂਰ ਲਾਇਆ ਜਾਵੇ। ਤੇ ਪਾਣੀ ਦਾ ਇਹ ਵੀ ਹੈ ਵੀ ਹੁਣ ਜਿਹੜੀ ਹਵਾ ਹੈ ਥੋੜ੍ਹੀ ਜਿਹੀ ਸਪੀਡ ਘੱਟ ਹੈਗੀ। ਜੇ ਆਪਾਂ ਤੇਜ਼ ਹਵਾ ਦੇ ਵਿੱਚ ਪਾਣੀ ਲਾਉਂਦੇ ਆਂਗੇ, ਤਾਂ ਉਹਦੇ ਨਾਲ ਆਪਣੀ ਕਣਕ ਨੂੰ ਜਿਹੜਾ ਡਿੱਗਣ ਦਾ ਖਤਰਾ ਰਹਿੰਦਾ ਹੈਗਾ। ਤੇ ਹਵਾ ਵੀ ਨੋਰਮਲ ਚੱਲ ਰਹੀ ਹੈ, ਇਸ ਕਰਕੇ ਆਪਣਾ ਡਿੱਗਣ ਦਾ ਖਤਰਾ ਵੀ ਨਹੀਂ ਰਹਿਣਾ। ਤੇ ਜਿੰਨੀ ਜਲਦੀ ਹੋ ਸਕੇ ਆਪਾਂ ਜਿਹੜਾ ਲਾਸਟ ਹੈ ਜਿਹੜਾ ਪਾਣੀ ਇਹ ਲਾ ਦਈਏ, ਕਿਉਂਕਿ ਦੋਧਾ ਸਟੇਜ ਆ, ਦੁੱਧ ਦੇ ਵਿੱਚ ਘੱਟੋ ਘੱਟ 15-20 ਦਿਨ ਜਿਹੜੀ ਗਿੱਲ ਇਹਦੇ ਵਿੱਚ ਰਹੂਗੀ ਤੇ ਇੰਨੇ ਆਪਣੀ ਜਿਹੜੀ ਕਣਕ ਹੈ ਉਹ ਪਕਾਈ ਦੇ ਨੇੜੇ ਹੋ ਜਾਊਗੀ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।